ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਫੇਸਬੁੱਕ ਫਰੈਂਡ ਵਾਲੇ, ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਸੋ ਫੇਰ ਇੱਕ ਵਾਰ ਤੁਹਾਡੇ ਰੂਬਰੂ ਹੋਏ ਆ ਇੱਕ ਸੱਚੀ ਘਟਨਾ ਲੈ ਕੇ। ਇੱਕ ਕੁੜੀ ਹੁੰਦੀ ਆ ਗਰੀਬ ਪਰਿਵਾਰ ਦੀ, ਉਹਦਾ ਪਿੰਡ ਹੁੰਦਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਦੇ ਉੱਪਰ, ਪਿੰਡ ਤਾਂ ਕਿਉਂ ਦੱਸਣਾ ਆਪਾਂ ਨੇ। ਤੇ ਉਹ ਕਰੈਕਟਰਲੈਸ ਹੁੰਦੀ ਆ, ਉਹਨੇ ਕੋਈ ਮੋਟਰ ਨਹੀਂ ਛੱਡੀ, ਕੋਈ ਹੋਟਲ ਨਹੀਂ ਛੱਡੇ ਜਿੱਥੇ ਜਾਂਦੀ ਨਾ ਹੋਵੇ। ਹਰੇਕ 6 ਮਹੀਨਿਆਂ ਬਾਅਦ ਉਹ ਮੁੰਡਾ ਬਦਲ ਦਿੰਦੀ ਸੀ, 2 ਮਹੀਨਿਆਂ ਬਾਅਦ ਮੁੰਡਾ ਬਦਲ ਦਿੰਦੀ ਸੀ, ਪਰ ਇੱਕ ਉਹਨੇ ਪੱਕਾ ਰੱਖਿਆ ਹੋਇਆ ਸੀ ਮੁੰਡਾ, ਜੋ ਪੱਕਾ ਉਹਦੇ ਨਾਲ ਹੀ ਰਹਿੰਦਾ ਸੀ। ਤੇ ਜਿਹਨੇ ਆਪਾਂ ਨੂੰ ਗੱਲ ਦੱਸੀ ਆ, ਉਹ ਮੁੰਡਾ ਇਸ ਟਾਈਮ ਕੈਨੇਡਾ ਦੇ ਵਿੱਚ PR ਆ। ਉਹ ਮੁੰਡਾ ਕੈਨੇਡਾ ਗਿਆ ਹੋਇਆ ਸੀ, ਕੈਨੇਡਾ ਤੋਂ ਆਇਆ, ਉਹਨੂੰ ਇਦਾਂ ਸੀਗਾ ਮੈਂ ਪੰਜਾਬ ਦੇ ਵਿੱਚ ਵਿਆਹ ਕਰਾਉਣਾ ਹੈ ਕਿਸੇ ਗਰੀਬ ਘਰ ਦੀ ਕੁੜੀ ਨਾਲ। ਚਲੋ ਆਇਆ ਉਹ, ਉਹਨੇ ਕੋਈ ਪੁੱਛ ਪੜਤਾਲ ਕੀਤੀ ਨਹੀਂ ਹੈਗੀ, ਉਹ ਕੁੜੀ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਤੇ ਜਦੋਂ ਉਹਦਾ ਵਿਆਹ ਰੱਖਿਆ ਜਾਂਦਾ ਹੈ, ਉਹ ਆਪਣੇ ਆਸ਼ਕ ਨੂੰ ਕਹਿੰਦੀ ਹੈ ਵੀ ਮੇਰੇ ਘਰ ਵਾਲੇ ਨੂੰ ਤਾਂ ਸੁਹਾਗ ਰਾਤ ਵਾਲੇ ਦਿਨ ਪਹਿਲੇ ਦਿਨ ਹੀ ਪਤਾ ਲੱਗ ਜੂਗਾ ਵੀ ਮੇਰਾ ਕਿਸੇ ਨਾਲ ਰਿਲੇਸ਼ਨ ਰਿਹਾ ਪਹਿਲਾਂ, ਵੀ ਇਹਦਾ ਕੀ ਹੱਲ ਕੀਤਾ ਜਾਵੇ। ਫਿਰ ਉਹਨੇ ਜਿਹੜਾ ਪੱਕਾ ਬੁਆਏਫਰੈਂਡ ਰੱਖਿਆ ਹੋਇਆ ਸੀਗਾ, ਉਹਨੇ ਉਹਨੂੰ ਨਾਲ ਲਿਜਾ ਕੇ, 2012-13 ਦੀ ਗੱਲ ਹੈ ਇਹ, ਨਾਲ ਲਿਜਾ ਕੇ ਲੁਧਿਆਣਿਓਂ ਆਪਣੇ ਪ੍ਰਾਈਵੇਟ ਪਾਰਟ ਦਾ ਆਪਰੇਟ ਕਰਾਇਆ ਉਹਨੇ ਤੇ ਉਹ ਵਰਜਨ ਬਣ ਗਈ। ਜਦੋਂ ਚਲੋ ਮੈਰਿਜ ਹੋਈ ਉਹਨਾਂ ਦੀ, ਸੁਹਾਗ ਰਾਤ ਵਾਲੇ ਦਿਨ ਸੁਹਾਗ ਰਾਤ ਮਨਾਈ, ਮੁੰਡਾ ਵੀ ਸੈਟੀਸਫਾਈ ਹੋ ਗਿਆ ਵੀ ਕੁੜੀ ਵਰਜਨ ਮਿਲੀ ਆ, ਬੜਾ ਖੁਸ਼ ਹੋਇਆ ਉਹ। ਕੁੜੀ ਨੇ ਆਪਣਾ ਉੱਥੇ ਜਾ ਕੇ ਸੁਭਾਅ ਵੀ ਬਦਲ ਲਿਆ, ਗੁਰਬਾਣੀ ਸੁਣਿਆ ਕਰੇ, ਹਰ ਰੋਜ਼ ਗੁਰਬਾਣੀ ਹੀ ਚੱਲਦੀ ਰਹਿੰਦੀ ਸੀ ਉਹਦੇ ਕਮਰੇ 'ਚ ਵੀ ਉੱਠ ਕੇ, ਹੋਰ ਕੁਛ ਮੰਗਦੀ ਨਹੀਂ ਸੀ, ਸਾਰਿਆਂ ਨੂੰ ਜੀ ਜੀ ਕਰਦੀ ਰਹਿੰਦੀ ਸੀ। ਤੇ ਉਹ ਪਹਿਲਾਂ ਆਪਣੇ ਘਰੇ ਵੀ ਨੀਂਦ ਦੀਆਂ ਗੋਲੀਆਂ ਦੇ ਕੇ ਆਪਣੇ ਆਸ਼ਕ ਨੂੰ ਮਿਲਦੀ ਸੀ, ਤੇ ਇੱਥੇ ਜਦੋਂ ਆਈ, ਉਹਦਾ ਘਰ ਵਾਲਾ ਕੈਨੇਡਾ ਚਲੇ ਗਿਆ ਤੇ ਘਰ 'ਚ ਰਹਿ ਗਿਆ ਉਹਦੀ ਚਾਚਾ ਰਹਿ ਗਿਆ ਇਕੱਲਾ। ਤੇ ਉਹੀ ਆਦਤ ਤੁਹਾਨੂੰ ਪਤਾ ਜਿਹੜੀ ਪਈ ਹੁੰਦੀ ਆ, ਉਹਨੇ ਉਹ ਫੇਰ ਉਹੀ ਕੰਮ ਸ਼ੁਰੂ ਕਰਤਾ। ਉਹਦਾ ਘਰ ਵਾਲਾ ਉਹਨੂੰ ਨਾਲ ਨਾਲ ਲੈ ਕੇ ਜਾਣ ਨੂੰ ਕਹਿੰਦਾ ਸੀ, ਉਹ ਕਹਿੰਦਾ ਨਹੀਂ ਵੀ ਹਜੇ ਥੋੜ੍ਹੇ ਟਾਈਮ ਰੁਕ ਜਾ, ਵੀ ਤੁਸੀਂ ਉੱਧਰ ਜਾ ਕੇ ਸੈਟਲ ਹੋਵੋ, ਫਿਰ ਮੈਂ ਆ ਜਾਊਂਗੀ। ਉਹਦਾ ਘਰ ਵਾਲਾ ਕਹਿੰਦਾ ਉਨਾ ਚਿਰ ਤੂੰ ਇੱਦਾਂ ਕਰ ਵੀ ਆਪਣੇ ਘਰੇ ਚਲੇ ਜਾ ਪੇਕੇ। ਉਹ ਕਹਿੰਦੀ ਨਹੀਂ, ਮੈਂ ਪੇਕੇ ਨਹੀਂ ਜਾਣਾ, ਮੈਂ ਵਿਆਹ ਕੇ ਇੱਥੇ ਆਈ ਹਾਂ, ਮੈਂ ਇੱਥੇ ਹੀ ਰਹੂੰਗੀ, ਵੀ ਮੇਰਾ ਸਹੁਰਾ ਜਿਹੜਾ ਚਾਚਾ ਏ ਉਹ ਵੀ ਮੇਰੇ ਪਿਤਾ ਦੇ ਸਮਾਨ ਆ, ਮੇਰੇ ਪਿਤਾ ਵਰਗਾ ਹੀ ਆ। ਜਾਣੀ ਉਹਨੇ ਇੰਨਾ ਯਕੀਨ ਦਵਾਤਾ ਮੁੰਡੇ ਨੂੰ ਕਿ ਮੁੰਡੇ ਨੂੰ ਇੱਦਾਂ ਲੱਗਦਾ ਸੀਗਾ ਵੀ ਮੇਰੇ ਘਰ ਵਾਲੀ ਵਰਗੀ ਘਰ ਵਾਲੀ ਉਹ ਨਹੀਂ ਹੈਗੀ ਕਿਸੇ ਦੀ। ਉਹਨੂੰ ਇੰਨਾ ਯਕੀਨ ਹੋ ਗਿਆ ਸੀਗਾ ਉਹਦੇ ਤੇ। ਤੇ ਉਹੀ ਆਦਤ, ਉਹ ਚਾਚੇ ਨੂੰ ਨੀਂਦ ਦੀਆਂ ਗੋਲੀਆਂ ਰਾਤ ਨੂੰ ਦੇ ਦਿੰਦੀ ਸੀ, ਚਾਚਾ ਦਿਨ 'ਚ ਜਾ ਕੇ 10 ਵਜੇ ਉੱਠਦਾ ਸੀ।
ਤੇ ਹੌਲੀ ਹੌਲੀ ਚਾਚੇ ਦੀ ਇੰਨੀ ਮਾੜੀ ਹਾਲਤ ਹੋ ਗਈ, ਉਹਦੇ ਦਿਮਾਗ 'ਚ ਆਇਆ ਵੀ ਜੇ ਮੈਂ ਨਾ ਦੱਸਿਆ ਚਾਚੇ ਨੂੰ ਕੁਛ ਹੋ ਗਿਆ, ਸਾਰਾ ਕੁਛ ਮੇਰੇ ਤੇ ਆ ਜਾਊਗਾ, ਮੇਰੇ ਤੇ ਗੱਲ ਆ ਜੂਗੀ। ਤੇ ਉਹਨੇ ਕੀ ਕੀਤਾ, ਆਪਣੇ ਘਰ ਵਾਲੇ ਨੂੰ ਫੋਨ ਕੀਤਾ ਵੀ ਚਾਚਾ ਇੱਦਾਂ ਇੱਦਾਂ ਕੁਛ ਹੋ ਗਿਆ ਉਹਨੂੰ। ਤੇ ਜਿਹੜਾ ਮੁੰਡਾ ਸੀ, ਉਹਨੇ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ ਵੀ ਘਰੇ ਜਾਓ, ਵੀ ਮੇਰੇ ਚਾਚੇ ਨੂੰ ਦੇਖਿਓ ਕੀ ਹੋਇਆ ਏ। ਵੀ ਉਹ ਜਦੋਂ ਉਹਨਾਂ ਨੇ ਦੇਖਿਆ, ਵੀਡੀਓ ਕਾਲ ਤੇ ਦਿਖਾਇਆ, ਉਹਦਾ ਚਾਚਾ ਬਿਲਕੁਲ ਸੁੱਕਿਆ ਪਿਆ ਸੀਗਾ, ਕਿਉਂਕਿ ਨਹਾਉਣਾ ਨਾ ਧੋਣਾ ਨਾ, ਦਿਨ 'ਚ 10-12 ਵਜੇ ਉੱਠਣਾ, ਉਹਨੇ ਕੀ ਨਹਾਉਣਾ, ਹੈ ਨਾ। ਤੇ ਚਲੋ ਉਹ ਫੇਰ ਵੀ ਕਹਿਣ ਲੱਗ ਗਈ, ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਵੀ ਪਤਾ ਨਹੀਂ ਕਿਵੇਂ ਇਹ ਹੁਣੇ ਬਿਮਾਰ ਹੋਇਆ ਸੀ, ਇੱਕਦਮ ਇੱਦਾਂ ਹੋ ਗਿਆ। ਚਲੋ ਉਹ ਤੋਂ ਵੀ ਖਹਿੜਾ ਛੁੱਟਿਆ। ਉਹ ਤੋਂ ਬਾਅਦ ਮੁੰਡਾ ਕੁੜੀ ਦਾ ਵੀਜ਼ਾ ਲਵਾ ਕੇ ਉੱਥੇ ਚਲੇ ਜਾਂਦਾ, ਕੈਨੇਡਾ ਬੁਲਾ ਲੈਂਦਾ। ਉੱਥੇ ਜਾ ਕੇ ਉਹਨਾਂ ਦੇ ਘਰ ਇੱਕ ਬੱਚੀ ਜਨਮ ਲੈਂਦੀ ਹੈ। ਤੇ ਹੌਲੀ ਹੌਲੀ ਜਿਹੜਾ ਉਹਦਾ ਬੁਆਏਫਰੈਂਡ ਪੱਕਾ ਰਹਿੰਦਾ ਸੀ, ਉਹ ਵੀ ਉੱਥੇ ਹੀ ਕੈਨੇਡਾ ਚਲੇ ਗਿਆ ਸੀਗਾ। ਇਹ ਵੀ ਤਾਂ ਹਾਮੀ ਭਰਤੀ ਉਹਨੇ ਕੁੜੀ ਨੇ ਕੈਨੇਡਾ ਜਾਣ ਲਈ, ਕਿਉਂਕਿ ਉਹ ਵੀ ਕੈਨੇਡਾ ਚਲੇ ਗਿਆ ਸੀ। ਤੇ ਹੌਲੀ ਹੌਲੀ ਜਿਹੜਾ ਕੁੜੀ ਤੇ ਮੁੰਡਾ ਆਪਸ 'ਚ ਲੜਦੇ ਸੀ, ਉਹਨਾਂ ਦੇ ਵਿੱਚ ਲੜਾਈ ਵੱਧਦੀ ਗਈ। ਉਹ ਕੁਦਰਤੀ ਤੌਰ ਤੇ ਦੇਖੋ, ਜਿੱਥੇ ਜਿਹੜਾ ਮੁੰਡੇ ਦੀ ਮੈਂ ਗੱਲ ਕਰਦਾ, ਉਹ ਜਿੱਥੇ ਜੌਬ ਲੱਗਿਆ ਸੀ, ਉੱਥੇ ਹੀ ਉਹ ਮੁੰਡਾ ਵੀ ਜੌਬ ਲੱਗ ਗਿਆ ਸੀਗਾ, ਜਿਹੜਾ ਉਹ ਕੁੜੀ ਦਾ ਆਸ਼ਿਕ ਸੀ। ਤੇ ਗੱਲਾਂ ਗੱਲਾਂ 'ਚ ਉਹਨੇ ਪੁੱਛ ਲਿਆ, ਕਹਿੰਦਾ, "ਤੂੰ ਕਿੱਥੋਂ ਆ ਪੰਜਾਬ ਤੋਂ?" ਉਹਨੇ ਦੱਸਤਾ ਕਿ ਮੈਂ ਆਹ ਫਲਾਣੇ ਪਿੰਡ ਤੋਂ ਆ। ਕਹਿੰਦਾ, "ਉੱਥੋਂ ਦੀ ਯਾਰ ਆਹ ਕੁੜੀ ਸੀਗੀ ਵੀ ਮੈਂ ਇਹਦੇ ਨਾਲ ਵਿਆਹ ਕਰਾਇਆ ਸੀ, ਵੀ ਮੇਰਾ ਰੌਲਾ ਚੱਲਦਾ ਬਹੁਤ ਜ਼ਿਆਦਾ।" ਤੇ ਪਹਿਲਾਂ ਤਾਂ ਉਹ ਦੱਸੇ ਨਾ, ਤੁਹਾਨੂੰ ਪਤਾ ਝਿਜਕਦਾ ਹੁੰਦਾ ਅਗਲੇ ਨੂੰ, ਹਰੇਕ ਨੂੰ ਹੁੰਦਾ ਵੀ ਮੈਂ ਕਿਉਂ ਦੱਸਣਾ। ਉਹ ਕਹਿੰਦਾ, "ਵੀਰੇ ਡਰ ਨਾ, ਇਹੋ ਜਿਹੀ ਕੋਈ ਗੱਲ ਨਹੀਂ, ਵੀ ਮੈਂ ਤਲਾਕ ਚੱਲ ਰਿਹਾ ਮੇਰਾ, ਤਲਾਕ ਹੀ ਦੇਣਾ ਹੈ ਉਹਨੂੰ, ਵੀ ਬਹੁਤ ਜ਼ਿਆਦਾ ਲੜਾਈ ਵੱਧ ਗਈ ਹੈ ਮੇਰੀ।" ਤੇ ਜਦੋਂ ਉਹ ਖੁੱਲ੍ਹਿਆ, ਉਹਨੇ ਦੱਸਿਆ ਕਿ ਭਰਾਵਾ, ਜੇ ਤੇਰਾ ਤਲਾਕ ਚੱਲਦਾ ਹੈ ਨਾ, ਤਾਂ ਤੂੰ ਰੱਬ ਦਾ ਸ਼ੁਕਰ ਮਨਾ, ਤੈਂ ਕੋਈ ਦਾਨ ਪੁੰਨ ਕੀਤਾ ਹੋਊ ਜਿਹੜਾ ਤੇਰਾ ਤਲਾਕ ਹੋ ਰਿਹਾ ਉਹਦੇ ਨਾਲ। ਵੀ ਉਹਨੇ ਤਾਂ ਪਤੰਦਰਾ ਕੋਈ ਮੋਟਰ ਨਹੀਂ ਛੱਡੀ ਪਿੰਡ ਦਾ, ਕੋਈ ਫਾਈਵ ਸਟਾਰ ਹੋਟਲ ਨਹੀਂ ਛੱਡਿਆ, ਮੋਟਰ ਨਹੀਂ ਛੱਡੀ, ਉਹ ਤਾਂ 500-500 ਰੁਪਏ 'ਚ ਜਾਂਦੀ ਰਹੀ ਆ। ਜਦੋਂ ਉਹਨੂੰ ਇਹ ਪਤਾ ਲੱਗੀ ਗੱਲ, ਅੱਗ ਬਬੂਲਾ ਹੋ ਗਿਆ ਉਹ ਤਾਂ। ਉਹਨੇ ਆਪਣੀ ਘਰ ਵਾਲੀ ਨੂੰ ਕਿਹਾ, ਕਹਿੰਦਾ, "ਤੂੰ ਇੱਦਾਂ ਦੀ ਸੀ, ਕਰੈਕਟਰਲੈਸ ਸੀ।" ਉੱਪਰੋਂ ਘਰ ਵਾਲੀ ਜਵਾਬ ਉਹਨੂੰ ਦਿੰਦੀ ਆ, ਕਹਿੰਦੀ, "ਤੂੰ ਮੈਨੂੰ ਕਦੇ ਮੇਰੇ ਪਾਸਟ ਬਾਰੇ ਪੁੱਛਿਆ?" ਐਦਾਂ ਦਾ ਜਵਾਬ ਦਿੰਦੀ ਆ। ਸੋ ਵੀਰੋ, ਇਹ ਕਹਾਣੀ ਮੈਂ ਤੁਹਾਨੂੰ ਤਾਂ ਦੱਸੀ ਆ ਕਿ ਜਦੋਂ ਆਪਾਂ ਵਿਆਹ ਕਰਦੇ ਆ, ਪਹਿਲਾਂ ਮੁੰਡਿਆਂ ਦੀ ਪੁੱਛ ਪੜਤਾਲ ਤਾਂ ਕਰ ਲੈਂਦੇ ਸੀਗੇ, ਪਰ ਅੱਜ ਕੱਲ੍ਹ ਦਾ ਟਾਈਮ ਇੱਦਾਂ ਦਾ ਆ ਗਿਆ, ਹੁਣ ਕੁੜੀਆਂ ਦੀ ਵੀ ਪੁੱਛ ਪੜਤਾਲ ਕਰਨੀ ਜ਼ਰੂਰੀ ਆ ਵੀ ਕੁੜੀ ਕਿੱਦਾਂ ਦੇ ਕਰੈਕਟਰ ਦੀ ਆ। ਸੋ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਧੰਨਵਾਦ ਜੀ, ਫੇਰ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।